ਸਾਰੀ ਸੰਗਤ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਲੈ ਵੀ ਪਿਆਰਿਓ, ਪੰਡਤਾਣੀ ਕਹਿੰਦੀ ਮਾਂ ਮੈਨੂੰ ਇੱਕ ਗੱਲ ਦੱਸ, ਤੂੰ ਮੇਰਾ ਇਹ ਦੁੱਖ ਕਿਵੇਂ ਤੋੜੇ? ਕਹਿੰਦੀ ਤੈਨੂੰ ਮੈਂ ਦੱਸਤਾ, ਮੈਂ ਆਪਦਾ ਇੱਕ ਪੁੱਤ ਵਾਰੀ ਤੇ ਭੇਜੂੰਗੀ, ਵਾਰੀ ਤੇ ਮੇਰਾ ਪੁੱਤ ਜਾਊਗਾ। ਪੰਡਤਾਣੀ ਦਾ ਮਨ ਜਾਂ ਤਾਂ ਖੜਿਆ ਨਹੀਂ, ਪਰ ਕੁੰਤਾ ਦੇ ਮੂੰਹ ਬੰਨੀ ਵੇਖਣ ਲੱਗੀ ਵੀ ਇਹ ਮਾਂ ਦਾ ਜਿਗਰਾ ਹੈਗਾ, ਮੇਰੀ ਥਾਂ ਤੇ ਸਾਡੇ ਥਾਂ ਤੇ ਸਾਡੀ ਮੌਤ ਨੂੰ ਇਹ ਅਪਣਾਉਂਦੇ ਨੇ। ਸਾਡੇ ਘਰੇ ਮੌਤ ਬੜੀ ਹੈ, ਮੌਤ ਨੂੰ ਇਹ ਕਹਿੰਦੀ ਅਸੀਂ ਅਪਣਾਵਾਂਗੇ, ਮੈਂ ਆਪਦਾ ਪੁੱਤ ਤੋਰੂੰ। ਮਹਾਰਾਣੀ ਕੁੰਤਾ ਕਹਿੰਦੀ ਬੀਬੀ ਸੋਚ ਨਾ ਕਰੋ, ਪੰਡਤਾਣੀ ਸੋਚ ਨਾ ਕਰੋ, ਮੇਰਾ ਪੁੱਤ ਜਾਊਗਾ ਵਾਰੀ ਤੇ, ਨਾਲੇ ਮੈਨੂੰ ਵੀ ਚਾਅ ਹੈ ਦੇਖਾਂ ਭਲਾ ਮੇਰਾ ਚੁੰਘਿਆ ਹੋਇਆ ਦੁੱਧ ਸਫਲ ਹੈ, ਮੈਂ ਵੀ ਦੇਖੂੰਗੀ ਵੀ ਮੇਰੇ ਬਹਾਦਰ ਨੇ ਜਿਹਨੇ ਮੇਰੇ ਛਾਤੀ ਦਾ ਦੁੱਧ ਚੁੰਘਿਆ ਹੈ, ਕੀ ਉਹਦੇ ਵਿੱਚ ਇਹ ਪਾਵਰ ਹੈਗੀ, ਫਿਰ ਮੈਨੂੰ ਚਾਅ ਚੜੂਗਾ। ਮੈਂ ਤੈਨੂੰ ਯਕੀਨ ਦਿੰਨੀ ਆ ਮੇਰਾ ਪੁੱਤ ਉਹਨੂੰ ਖਤਮ ਕਰਕੇ ਆਊਗਾ। ਮੁੜੂ ਸਿਰ ਤੇ ਬਣਾ ਕੇ ਸਹੀ ਸ਼ੇਰਾ ਨੀ, ਮੁੜੂ ਸ਼ੇਰਾ ਬਣਾ ਕੇ ਆਊਗਾ, ਰਾਖਸ਼ ਨੂੰ ਮਾਰ ਕੇ ਆਊਗਾ। ਕੱਲਾ ਤੇਰਾ ਨਹੀਂ, ਜਿੰਨਾ ਦੁੱਖ ਹੈ ਦੁਨੀਆ ਦਾ ਸਾਰੇ ਦੁੱਖ ਨੂੰ ਦੂਰ ਕਰ ਦੂ। ਮੁੜ ਕੇ ਕੋਈ ਬੱਕਰਾ ਤੇ ਆਦਮੀ ਨਹੀਂ ਦੇਊਗਾ, ਕੋਈ ਸ਼ਰਾਬਾਂ ਦੇ ਮੱਟ ਨਹੀਂ ਦੇਊਗਾ, ਮੇਰਾ ਪੁੱਤ ਜਾਊਗਾ। ਪੰਡਤਾਣੀ ਕਹਿੰਦੀ ਧੀਰਜ ਤਾਂ ਦਿੱਤੀ ਆ ਬਹੁਤ ਵੱਡੀ, ਪਰ ਰਾਤ ਵਿਚਾਲੇ ਪਈ ਐ, ਕੀ ਪਤਾ ਦਿਨ ਛਿਪਦੇ ਨੂੰ ਮਾਂ ਮੁੱਕਰ ਜੇ, ਇਹਦਾ ਪੁੱਤੇ ਜਵਾਬ ਦੇ ਜੇ, ਕਹੇ ਮੈਂ ਕਿਉਂ ਮਰਨ ਜਾਵਾਂ। ਹੁਣ ਦੋ ਚਿੱਤ ਕਰੀ ਬੈਠੀ ਆ ਪੰਡਤਾਣੀ। ਮਹਾਰਾਣੀ ਕੁੰਤਾ ਤਲਾਸਾ ਦੇ ਕੇ ਆਪਦੇ ਕਮਰੇ 'ਚ ਬੈਠੀ ਐ, ਮਾਲਾ ਚੱਕ ਲਈ, ਮਾਲਾ ਮਾਲਾ ਚੱਕ ਲਈ, ਮਾਲਾ ਫੇਰ ਦਿਆ ਦਵਾਰਕਾਧੀਸ਼ ਦੀ। ਐ ਭਗਵਾਨ, ਐ ਦਵਾਰਕਾਧੀਸ਼, ਐ ਭਗਵਾਨ ਕ੍ਰਿਸ਼ਨ, ਅਸੀਂ ਹਰਦਮ ਤੇਰੇ ਵਰਦੇ ਹਾਂ, ਅੱਜ ਤੇਰੇ ਸਹਾਰੇ ਤੇਰੇ ਓਟ ਲੈ ਕੇ ਮੈਂ ਆਪਦੇ ਪੁੱਤ ਨੂੰ ਮੌਤ ਦੇ ਮੂੰਹ 'ਚ ਭੇਜੂੰਗੀ। ਉਹਦੀ ਰਾਖੀ ਤੈਂ ਕਰਨੀ ਐ, ਉਹਦੀ ਰਾਖੀ ਕਰਨ ਵਾਲਾ ਹੋਰ ਨਹੀਂ ਕੋਈ ਹੈ। ਹੁਣ ਜਦੋਂ ਇੰਨੀਆਂ ਵਿਚਾਰਾਂ ਕਰਦੀ ਐ, ਪੰਜੇ ਵੀਰ ਭਿਕਸ਼ਾ ਲੈ ਕੇ ਆ ਗਏ, ਭਿਕਸ਼ਾ ਲੈ ਕੇ ਆ ਗਏ, ਬੈਠ ਗਏ। ਮਾਂ ਨੇ ਢੇਰੀਆਂ ਪਾਤੀਆਂ।
ਭੀਮ ਨੇ ਆਪਦੀ ਢੇਰੀ ਅੱਡ ਕਰ ਲਈ। ਯੁਧਿਸ਼ਠਰ ਕਹਿੰਦਾ ਮਾਂ ਪਹਿਲਾਂ ਖਾਣਾ ਖਾ ਲੈ। ਯੁਧਿਸ਼ਠਰ ਨੂੰ ਮਾਂ ਅੱਜ ਉਦਾਸ ਲੱਗੀ। ਕੁੰਤੀ ਕਹਿੰਦੀ ਬੇਟਾ ਮੈਂ ਠਹਿਰ ਕੇ ਖਾਣਾ ਖਾਊਂ, ਤੁਸੀਂ ਖਾਓ। ਮਾਂ ਇਹ ਕਿਹੜੀ ਰੀਤ ਅੱਜ, ਤੈਨੂੰ ਭੋਗ ਲਵਾਏ ਬਿਨਾਂ ਤਾਂ ਅਸੀਂ ਖਾਣਾ ਹੀ ਨਹੀਂ ਛਕਦੇ। ਤੂੰ ਭੋਗ ਲਾ ਫਿਰ ਅਸੀਂ ਛਕਾਂਗੇ। ਨਹੀਂ ਬੇਟਾ ਮੈਂ ਠਹਿਰ ਕੇ ਖਾਊਂ। ਧਰਮ ਪੁੱਤਰ ਕਹਿੰਦਾ ਮਾਂ ਤੂੰ ਅੱਜ ਉਦਾਸ ਵੀ ਐ, ਕਦੇ ਤਾਂ ਇਹ ਗੱਲ ਕਹੀ ਨਹੀਂ ਵੀ ਖਾਣਾ ਫੇਰ ਖਾਊਂ। ਅਸਲ ਗੱਲ ਦੱਸ ਵੀ ਗੱਲ ਕੀ ਐ? ਤੇਰੇ ਹਸਤਨਾਪੁਰ ਯਾਦ ਆ ਗਈ ਮਾਂ, ਤੇਰੇ ਮਹਿਲਾਂ ਦੇ ਸੁੱਖ ਯਾਦ ਆ ਗਏ ਮਾਂ, ਉਹ ਰੇਸ਼ਮ ਦੇ ਪੰਘੂੜਿਆਂ 'ਚ ਜਿੰਨਾ 'ਚ ਤੂੰ ਝੂਟੇ ਲੈਂਦੀ ਮਾਂ, ਉਹ ਬਾਂਦੀਆਂ ਸੇਵਾ ਕਰਦੀਆਂ, ਮੈਨੂੰ ਐ ਲੱਗਦਾ ਅੱਜ ਤੇਰੇ ਉਹ ਬਹਾਰਾਂ ਯਾਦ ਆਉਂਦੀਆਂ ਨੇ ਮਾਂ। ਨਹੀਂ ਬੇਟਾ, ਤੁਹਾਡੀ ਮਾਂ ਇਹੋ ਜਿਹੀ ਨਹੀਂ ਹੈ, ਤੁਹਾਡੀ ਮਾਂ ਇਹੋ ਜਿਹੇ ਦਿਲ ਵਾਲੀ ਨਹੀਂ ਹੈ। ਮੈਂ ਹੱਸ ਕੇ ਉਹਦੇ ਭਾਣੇ ਨੂੰ ਹੱਸ ਕੇ ਮੰਨਦੀ ਹਾਂ। ਐਨ ਮੈਂ ਉਹਨੂੰ ਕਹਿਤਾ ਵੀ ਅੱਛਾ ਤੇਰਾ ਭਾਣਾ ਮਿੱਠਾ ਲੱਗਦਾ ਸਾਨੂੰ, ਮੰਨਾਂਗੇ ਇਹ ਗੱਲ। ਫਿਰ ਮਾਂ ਗੱਲ ਕੀ ਹੈ? ਬੇਟਾ ਅੱਜ ਮੈਂ ਇੱਕ ਵਾਅਦਾ ਕਰੇ। ਕੀ ਵਾਅਦਾ ਕਰੇ ਮਾਂ? ਕਹੋ, ਵਾਅਦਾ ਪਗਾਵਾਂਗੇ। ਬੇਟਾ ਉਰੇ ਪੈਂਦਾ ਨਗਰੀ ਚ ਇੱਕ ਰਾਖਸ਼ ਬਕਾਸੁਰ। ਅੱਛਾ, ਹਰ ਘਰ ਦਾ ਰੋਜ਼ ਇੱਕ ਬੰਦਾ, ਇੱਕ ਬੱਕਰਾ, ਸਵਾ ਮਣ ਪੱਕੇ ਗੁਲਗੁਲੇ। ਜਦੋਂ ਗੁਲਗੁਲਿਆਂ ਦਾ ਨਾਮ ਲਿਆ ਸਵਾ ਮਣ ਦਾ, ਭੀਮ ਨੇ ਤਾਂ ਸਾਹੇ ਵਾਂਗੂ ਕੰਨ ਚੱਕ ਲਏ। ਮਾਂ ਗੁਲਗੁਲੇ ਲੈਂਦਾ? ਹਾਂ, ਠਹਿਰ ਜਾ ਪੁੱਤ। ਅੱਛਾ, ਯੁਧਿਸ਼ਠਰ ਕਹਿੰਦਾ ਫੇਰ ਬੇਟਾ ਅੱਜ ਇਹਨਾਂ ਪੰਡਤਾਂ ਦੀ ਵਾਰੀ ਹੈ ਜਿਨ੍ਹਾਂ ਦੇ ਘਰੇ ਆਪਾਂ ਰਹਿੰਦੇ ਆ। ਆਪਾਂ ਛਤਰੀ, ਪੰਡਤਾਂ ਤੇ ਆ ਗਈ ਬਿਪਤਾ। ਕੱਲਾ ਪੰਡਤ ਹੈ, ਬੱਚੇ ਨੇ ਨਿਆਣੇ, ਪੰਡਤਾਣੀ ਰੋਂਦੀ ਸੀ, ਅੱਜ ਮੈਂ ਉਹਦੀ ਧੀਰਜ ਧਰਾਈ ਹੈ। ਮੈਂ ਕਿਹਾ ਤੁਹਾਡੀ ਵਾਰੀ ਤੇ ਮੇਰਾ ਪੁੱਤ ਜਾਊਗਾ। ਧਰਮ ਪੁੱਤਰ ਦੀ ਭੁੱਬ ਨਿਕਲ ਗਈ। ਕਹਿੰਦਾ ਮਾਂ ਅੱਜ ਪੰਜਾਂ ਦੇ ਗਲ ਘੋਟਦੀਆਂ, ਇੱਕ ਦੇ ਨਹੀਂ। ਅਸੀਂ ਇੱਕ ਤੋਂ ਬਿਨਾਂ ਚਾਰੇ ਮਰ ਜਾਂਗੇ, ਇੱਕ ਦੂਜੇ ਦੀ ਜਿੰਦਾ ਤਾਂ ਇਹ ਕਿਵੇਂ ਕਹਿਤਾ? ਬੇਟਾ ਮੈਂ ਭੀਮ ਨੂੰ ਭੇਜੂਗੀ।
ਭੀਮ ਖੁਸ਼ ਹੋ ਗਿਆ, ਕਹਿੰਦਾ ਗੁਲਗੁਲੇ ਤਾਂ ਅੱਜ ਮਿਲਣਗੇ, ਖੁਸ਼ ਹੋ ਗਿਆ। ਪਰ ਧਰਮ ਪੁੱਤਰ ਕਹਿੰਦਾ ਮਾਂ, ਅੱਖਾਂ ਚੋਂ ਪਾਣੀ ਆ ਗਿਆ ਧਰਮ ਪੁੱਤਰ ਦੇ। ਕਹਿੰਦਾ ਮਾਂ ਵਿਛੋੜੇ ਪਾਉਣੀ, ਇਹਨੇ ਤਾਂ ਜੇ ਬਹੁਤ ਕੰਮ ਕਰਨੇ ਨੇ, ਕਿੱਥੇ ਰਾਖਸ਼ ਕਿੱਥੇ ਭੀਮ, ਉਹ ਤਾਂ ਹੜੰਬੀ ਸੀ ਜਿਹੜਾ ਮਾਰਤਾ। ਤੈਨੂੰ ਪਤਾ ਬਕਾਸੁਰ ਕੌਣ ਹੈ? ਬਕਾਸੁਰ ਦੀ ਤਾਂ ਪਰਬਤਾਂ ਵਰਗੀ ਤਾਕਤ ਹੈ। ਮਾਂ ਅਸੀਂ ਚਾਰੇ ਮਰ ਜਾਵਾਂਗੇ। ਹੁਣ ਅੱਜ ਵੇਦ ਵਿਆਸ ਦੀ ਲਿਖੀ ਹੋਈ ਗੱਲ ਜਿਹੜੀ ਸ੍ਰੀ ਮਹਾਂਭਾਰਤ ਦੇ ਵਿੱਚ ਹੈ, ਕੀ ਲਿਖਿਆ ਉਹ ਸੁਣਾਉਂਦੀ ਆ ਮਾਂ ਯੁਧਿਸ਼ਠਰ ਨੂੰ, ਕਹਿੰਦੀ ਪੁੱਤ ਸੁਣ, ਤੇਰਾ ਵੀਰ ਭੀਮ ਮਰਦਾ ਨਹੀਂ ਹੈ। ਕਹਿੰਦਾ ਮਾਂ ਇਹ ਤੂੰ ਕਿਵੇਂ ਕਹਿੰਦੀ ਆ ਵੀ ਮਰਦਾ ਨਹੀਂ? ਹਾਂ ਬੇਟਾ ਮੈਨੂੰ ਯਕੀਨ ਹੈ ਪੱਕਾ ਮਰਦਾ ਨਹੀਂ ਹੈ, ਭੀਮ ਨਹੀਂ ਮਰਦਾ। ਐਂ ਤਾਂ ਦੱਸ ਦੇ ਕਿਉਂ ਨਹੀਂ ਮਰਦਾ? ਹਾਂ ਦੱਸਦੀ ਆਂ ਸੁਣ ਬੇਟਾ, ਭੀਮ ਛੇ ਦਿਨ ਦਾ ਸੀ, ਛੇ ਦਿਨ ਦਾ ਸੀ ਭੀਮ ਨੇ ਜਦੋਂ ਜਨਮ ਲਿਆ। ਇਹਨੂੰ ਮੈਂ ਪਾਲਣੇ 'ਚ ਪਾਇਆ, ਇਹ ਪਾਲਣੇ ਦੇ ਵਿੱਚ ਪਿਆ ਸੀ। ਮੈਂ ਬਾਹਰ ਆਪਦਾ ਕੰਮ ਕਰਦੀ ਸੀ, ਉਦੋਂ ਆਪਾਂ ਬਨਖੰਡ 'ਚ ਰਹਿੰਦੇ ਹੁੰਦੇ। ਉਹ ਪਹਾੜੀ ਰਸਤਾ ਸੀ, ਇੱਕ ਪਾਲਣੇ ਦੇ ਹੇਠਾਂ ਪੱਥਰ ਪਿਆ ਸੀ, ਬਹੁਤ ਭਾਰੀ ਪੱਥਰ ਪਿਆ ਸੀ। ਬੇਟਾ ਯੁਧਿਸ਼ਠਰ ਇਹ ਖੇਡਦਾ ਖੇਡਦਾ ਪਾਲਣੇ ਚੋਂ ਹੇਠਾਂ ਡਿੱਗ ਪਿਆ, ਭੀਮ ਹੇਠਾਂ ਡਿੱਗ ਪਿਆ ਛੇ ਦਿਨ ਦਾ, ਤੂੰ ਵੀ ਛੋਟਾ ਹੀ ਸੀ ਉਦੋਂ। ਬੇਟਾ ਜਦੋਂ ਪੱਥਰ ਤੇ ਡਿੱਗਿਆ, ਕਹਿੰਦਾ ਪੱਥਰ ਦੀਆਂ ਕੁੰਤੀ ਕਹਿੰਦੀ ਐਡੀ ਐਡੀਆਂ ਕੀਕਰਾਂ ਹੋ ਗਈਆਂ, ਭੀਮ ਦੇ ਕਿਤੇ ਝਰੀਟ ਨਹੀਂ ਆਈ ਹੈ। ਬੇਟਾ ਮੈਂ ਉਦਣ ਤੋਂ ਲਾ ਲਿਆ, ਛੇ ਦਿਨ ਦੇ ਦੇ ਹੇਠਾਂ ਜਿਹੜਾ ਡਿੱਗ ਕੇ ਪੱਥਰ ਨੂੰ ਭੰਨ ਸਕਦਾ ਹੈ, ਫਿਰ ਮੇਰੇ ਪੁੱਤ ਨੂੰ ਕੌਣ ਮਾਰ ਸਕਦਾ ਹੈ ਦੁਨੀਆ ਤੇ? ਮੈਨੂੰ ਯਕੀਨ ਹੈ ਬੇਟਾ ਭੀਮ ਨਹੀਂ ਮਰਦਾ। ਯੁਧਿਸ਼ਠਰ ਸੁਣ ਕੇ ਮਾਂ ਦੀ ਗੱਲ ਹੈਰਾਨ ਹੋ ਗਏ ਚਾਰੇ ਭਾਈ। ਭੀਮ ਨੂੰ ਵੀ ਪਤਾ ਲੱਗਿਆ ਵੀ ਹਾਂ ਠੀਕ ਹੈ ਵੀ ਪਾਵਰ ਹੈ ਆਪਣੇ 'ਚ। ਭੀਮ ਕਹਿੰਦਾ ਭਰਾਤਾ ਜੀ ਤੂੰ ਐਵੇਂ ਹੁਣ ਵਿੱਚ ਰੋੜਾ ਨਾ ਅੜਕਾ, ਕਹਿੰਦਾ ਮਸਾਂ ਗੁਲਗੁਲੇ ਮਿਲਣਗੇ ਅੱਜ। ਤੂੰ ਮਾਂ ਫਟਾਫਟ ਮੈਨੂੰ ਐਂ ਦੱਸ ਵੀ ਕਿੱਥੇ ਗੁਲਗੁਲੇ ਨੇ, ਕਿੱਥੇ ਰਾਖਸ਼ ਆਉਂਦਾ। ਉਹ ਕਹਿੰਦੀ ਬੇਟਾ ਤੈਨੂੰ ਇਹ ਦੱਸ ਕੇ ਆਉਣਗੇ ਪਹਿਰੇ ਵਾਲੇ, ਸਮਾਨ ਲੈ ਕੇ ਜਾਣਗੇ ਚੱਕ ਕੇ, ਗੁਲਗੁਲੇ ਤਿਆਰ ਪਏ ਨੇ, ਟੋਕਰਾ ਭਰਿਆ ਪਿਆ ਵੱਡਾ। ਸਮਾਂ ਹੋ ਗਿਆ, ਆ ਗਏ ਪਹਿਰੇ ਵਾਲੇ, ਸਮਾਨ ਚੱਕਣ ਵਾਲੇ ਆ ਗਏ, ਰੇਹੜੀਆਂ ਆ ਗਈਆਂ, ਸਮਾਨ ਧਰਿਆ ਗਿਆ, ਭੀਮ ਵੀ ਤਿਆਰ ਹੋ ਗਿਆ। ਦਿਨ ਛਿਪ ਗਿਆ, ਜਾ ਕੇ ਸਮਾਨ ਧਰਤਾ।
ਭੀਮ ਨੇ ਇੱਕ ਵੱਡਾ ਸਾਰਾ, ਕਿਉਂ ਵਣ ਦਾ ਇਲਾਕਾ ਸੀ ਨਾ, ਵਣ ਖੰਡ ਤੀ ਬਾਹਰ ਸ਼ਹਿਰ ਤੋਂ, ਵੱਡਾ ਸਾਰਾ ਖੁੰਡ ਚੱਕਿਆ, ਐ ਦੂਏ ਉਸ ਨਾਲ ਲਾਤਾ ਦਰਖਤ ਦੇ ਨਾਲ, ਉਹਦੇ ਉੱਤੇ ਇੱਕ ਕੱਪੜਾ ਪਾਤਾ ਚਿੱਟਾ ਖੁੰਡ ਦੇ ਉੱਤੇ ਦਾ, ਬੱਕਰਾ ਲਿਆ ਕੇ ਬੰਨਤਾ। ਇੱਕ ਕੁੱਤਾ ਫੜ ਲਿਆ, ਬੱਕਰੇ ਦੀ ਤਾਂ ਵੜਤੀ ਰੱਸੀ ਕੁੱਤੇ ਦੇ ਪਾਤੀ, ਰੱਸੀ ਵੀ ਕੁੱਤੇ ਦੇ ਇਹੋ ਜਿਹੀ ਪਾਈ ਵੀ ਦੈਂਤ ਨੂੰ ਦੇਖ ਕੇ ਡਰ ਕੇ ਕੁੱਤਾ ਵੀ ਮਰੇ ਨਾ ਭੱਜ ਜੇ, ਛੋਟੀ ਜਿਹੀ ਕੱਚੀ ਜਿਹੀ ਰੱਸੀ ਨਾ ਬੰਨਤਾ। ਜਿਹੜੀ ਸ਼ਰਾਬ ਸੀ, ਸ਼ਰਾਬ ਤਾਂ ਵੰਡਤੀ ਹੋਰ ਲੋਕਾਂ ਨੂੰ, ਕਹਿੰਦਾ ਪੀ ਲਓ ਸ਼ਰਾਬ ਨੂੰ, ਕਹਿੰਦਾ ਘੋੜਿਆਂ ਦਾ ਪਿਸ਼ਾਬ ਇਕੱਠਾ ਕਰਕੇ ਮੱਟ ਭਰਤਾ। ਇੱਕ ਪਾਸੇ ਬੈਠ ਗਿਆ ਫਿਰ ਮਾਂ ਦਾ ਪੁੱਤ ਚੱਕ ਕੇ ਟੋਕਰੇ ਨੂੰ, ਅੱਧਾ ਕੁ ਟੋਕਰਾ ਖਾ ਲਿਆ, ਕਹਿੰਦਾ ਦਿਖਾ ਤਾਂ ਉਹਨੂੰ ਵੀ ਦਈਏ, ਬਾਕੀ ਦਾ ਤਾਂ ਫੇਰ ਸਮੇਟਾਂਗੇ। ਮਾਰ ਕੇ ਗੁਲਗੁਲੇ ਰੱਖਤੇ। ਬੰਦਾ ਖੜਾ ਲੱਗਦਾ ਹੈ, ਰਾਖਸ਼ ਆਇਆ, ਹਨੇਰਾ ਹੋ ਗਿਆ, ਆ ਦਹਾਈ ਪਾਉਂਦਾ ਆ ਰਿਹਾ, ਨੇਰ ਗਵਾਰ ਚਾਂਦੀ ਚਾਨੀ ਰਾਤੀ ਨੇਰ ਗਵਾਰ ਹੋ ਗਿਆ। ਆਦਮ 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 ਕਰਦਾ, ਕਿਉਂ ਭੀਮ ਹੈ ਨਾ, ਆਦਮ ਬੈਠਾ, ਮੁਸ਼ਕ ਆਇਆ ਵੀ ਠੀਕ ਆ ਬੰਦਾ ਹੈਗਾ। ਆਇਆ ਆ ਕੇ ਕਹਿੰਦਾ ਮਨਾ ਪਹਿਲਾਂ ਸ਼ਰਾਬ ਪੀਏ, ਕਹਿੰਦਾ ਸਰੀਰ ਨੂੰ ਕਰੜਾ ਕਰੀਏ। ਚੱਕਿਆ ਮੱਟ, ਜਦੋਂ ਮੂੰਹ ਨੂੰ ਲਾਇਆ, ਪੁਰਲੀ ਬਾਹਰ ਮਾਰੀ, ਸਹੁਰਿਆਂ ਨੇ ਲਾਹਣ ਭੇਜਤਾ, ਕਹਿੰਦਾ ਹੈਂ ਸ਼ਰਾਬ ਕਾਹਨੂੰ ਹੈ ਲਾਹਣ। ਕਹਿੰਦਾ ਚੱਲ ਮੂੰਹ ਖਰਾਬ ਹੋ ਗਿਆ। ਕਹਿੰਦਾ ਹੁਣ ਜਿਹੜੇ ਗੁਲਗੁਲੇ ਥੇ, ਗੁਲਗੁਲਾ ਟੋਕਰਾ ਲੁਕੋਤਾ, ਊਠ ਦੇ ਲੇਡਿਆਂ ਦਾ ਘੋੜਿਆਂ ਦੀ ਲਿੱਦ ਦਾ ਟੋਕਰਾ ਭਰ ਕੇ ਰੱਖਦਾ ਸੀ। ਜਦੋਂ ਗੁਲਗੁਲਿਆਂ ਕੰਨੀ ਆਇਆ, ਮਾਰਿਆ ਫੱਕਾ, ਜਦੋਂ ਚੱਕ ਕੇ ਤੇ ਕਹਿੰਦਾ ਐਡੇ ਕੰਜੂਸ ਕੰਜਰ, ਮਿੱਠੇ ਹੀ ਨਹੀਂ ਪਾਇਆ ਵਿੱਚ, ਐਡੇ ਕੰਜੂਸ, ਕਹਿੰਦਾ ਫਿੱਕੇ ਪਏ। ਚੱਲ ਕਹਿੰਦਾ ਇੰਨਾ ਟੀਚਰ ਕਰਦੇ ਨੇ, ਪਹਿਲਾਂ ਕਹਿੰਦਾ ਹੁਣ ਬੰਦੇ ਕੰਨੀ ਚੱਲ। ਹਰਖਿਆ ਹੋਇਆ ਜਾ ਕੇ ਬੰਦੇ ਦੇ ਜਦੋਂ ਬੁਰਕਮ ਮਾਰਿਆ, ਦੰਦ ਲੱਕੜ ਦੇ ਵਿੱਚ ਕੱਢ ਗਏ। ਕਹਿੰਦਾ ਤਾਂ ਜਾਣ ਕੇ ਤੇਰੇ ਨਾਲ ਧੋਖਾ ਕਰਿਆ, ਚੱਲ ਬੱਕਰੇ ਨੂੰ ਤਾਂ ਦੇ ਤੂੰ, ਫੇਰ ਚੱਲ। ਜਦੋਂ ਬੱਕਰੇ ਕੰਨੀ ਗਿਆ, ਕੁੱਤਾ ਨੇ ਮਾਰਿਆ ਝੂਟਾ, ਦੇਖ ਕੇ ਰਾਖਸ਼ ਨੂੰ ਚਾਂ ਚਾਂ ਕਰਦਾ ਰੱਸੀ ਤੜਾ ਕੇ ਕੁੱਤਾ ਤਾਂ ਗਿਆ ਪਾਰ। ਦੈਂਤ ਨੂੰ ਤਾਂ ਫਿਰ ਇੰਨਾ ਗੁੱਸਾ ਚੜਿਆ, ਫਿਰ ਅੱਖਾਂ ਦੇ ਵਿੱਚੋਂ ਪਿਆਰਿਓ ਫਿਰ ਲਾਟਾਂ ਚੱਲ ਪਈਆਂ ਅਗਨੀ ਦੀਆਂ।
ਕਹਿੰਦਾ ਅੱਜ ਸਾਰੇ ਸ਼ਹਿਰ ਨੂੰ ਉਜਾੜੂੰਗਾ। ਐਡਾ ਮੇਰੇ ਨਾਲ ਕਰਿਆ ਚਹੇੜ, ਐਡਾ ਮੇਰੇ ਨਾਲ ਧੋਖਾ ਕਰਿਆ, ਕਿਹੜਾ ਇਹੋ ਜਿਹਾ ਮਰਦ ਹੈ। ਜਦੋਂ ਕਲਕਿਆਰੀ ਮਾਰ ਕੇ ਚੜਨ ਲੱਗਿਆ ਸ਼ਹਿਰ ਨੂੰ, ਭੀਮ ਨੇ ਮਗਰੋਂ ਆਵਾਜ਼ ਮਾਰੀ। ਉਹ ਕਹਿੰਦਾ ਮੈਂ ਤਾਂ ਉਰੀ ਬੈਠਾ, ਪਹਿਲਾਂ ਮੇਰੇ ਨਾਲ ਤਾਂ ਨਿਬੜ ਲੈ, ਸ਼ਹਿਰ ਕਨੀ ਫੇਰ ਜਾਈ। ਜਦੋਂ ਨਿਬੜ ਲਿਆ ਕਿਹਾ, ਫਿਰ ਜਿਵੇਂ ਬਾਜ ਬਟੇਰੇ ਤੇ ਝਪਟਦਾ ਹੁੰਦਾ ਨਾ, ਐ ਝਪਟ ਮਾਰ ਕੇ ਦੇਖਾ ਭਲਾ ਭੀਮ ਦੇ ਉੱਤੇ ਰਾਖਸ਼ ਇਹ ਇਉਂ ਵਰਦਾ ਭਾਈ।
ਕੀ ਤੇਰੇ ਅਖਤਿਆਰ ਕਾਸ ਤੋਂ ਹੋਵੇਂ ਦੰਗ ਮਣਾ, ਚੱਲ ਬਦਲਦਾ ਦੇਖ ਜਵਾਨਾ ਬਦਲੇ ਰੰਗ ਮਣਾ।
ਕਹਿੰਦੇ ਦੈਂਤ ਗਰਜ ਕੇ ਆਖੇ ਕਿਸਨੇ ਬੀਜ ਬਟੇਰ ਲਿਆ, ਨਗਰ ਦੇ ਉਜਾੜ ਭੀਮ ਨੇ ਜਾਂਦਾ ਘੇਰ ਲਿਆ।
ਓ ਮੇਰੇ ਕੋਲ ਇਲਾਜ ਚੱਕ ਦੂ ਰੋਗ ਬਿਮਾਰੀ ਦਾ, ਚੱਕ ਦੂ ਰੋਗ ਬਿਮਾਰੀ ਦਾ, ਕੱਟਿਆ ਧੁਰੋਂ ਬਰੰਟ ਆ ਗਿਆ ਜਿੰਦ ਤੁਮਾਰੀ ਦਾ।
ਕਹਿੰਦਾ ਖਾਦੇ ਨਿਤ ਮਜਲੂਮ ਮਿਲੇ ਨਾ ਜੋੜ ਬਰੋਬਰ ਦੇ, ਅੱਜ ਅਚਾਨਕ ਦੈਂਤ ਅੜਿੱਕੇ ਆ ਗਿਆ ਚੋਬਰ ਦੇ।
ਹੋ ਗਾਟਾ ਦਿਉ ਮੈਂ ਤੋੜ, ਹੋ ਗਾਟਾ ਦਿਉ ਮੈਂ ਤੋੜ ਤੇਰਾ ਮੈਂ ਦੈਂਤ ਹੰਕਾਰੀ ਦਾ, ਕੱਟਿਆ ਧੁਰੋਂ ਬਰੰਟ ਆ ਗਿਆ ਜਿੰਦ ਤੁਮਾਰੀ ਦਾ।
ਕਹਿੰਦੇ ਬੋਲੀ ਬਣੀ ਕਟਾਰ ਜਵਾਨ ਦੀ ਸੀਨੇ ਰੜਕੀ ਐ, ਦੈਂਤ ਗਰਜਿਆ ਜਿਵੇਂ ਅੰਬਰੋਂ ਬਿਜਲੀ ਕੜਕੀ ਐ।
ਹੋ ਡਿੱਗਿਆ ਵਿੱਚ ਬਰੂਦ ਪਤੰਗਾ ਜਿਵੇਂ ਅੰਗਿਆਰੀ ਦਾ, ਪਤੰਗਾ ਜਿਵੇਂ ਅੰਗਿਆਰੀ ਦਾ, ਕੱਟਿਆ ਧੁਰੋਂ ਬਰੰਟ ਆ ਗਿਆ ਜਿੰਦ ਤੁਮਾਰੀ ਦਾ।
ਕਹਿੰਦੇ ਬੱਬਰ ਸ਼ੇਰ ਜਿਉਂ ਝਪਟ ਭੀਮ ਤੇ ਦੈਂਤ ਜਦੋਂ ਵਰਿਆ, ਪਵਨ ਨੰਦ ਬਲਵਾਨ ਦੈਂਤ ਨੂੰ ਚੱਕ ਹੇਠ ਧਰਿਆ।
ਓ ਕੌਣ ਜਗਤ ਮੇ ਝੱਲੇ ਤੇਰੀ ਤੀ ਤਸੀਰ ਹਮਾਰੀ ਦਾ, ਹਾਂ ਤਸੀਰ ਹਮਾਰੀ ਦਾ, ਕੱਟਿਆ ਧੁਰੋਂ ਬਰੰਟ ਆ ਗਿਆ ਜਿੰਦ ਤੁਮਾਰੀ ਦਾ।
ਕਹਿੰਦਾ ਭੀਸ਼ਮ ਜੀ ਦੇ ਪੋਤੇ ਚੇਲੇ ਗੁਰੂ ਦਰੋਣਾ ਦੇ, ਚੇਲੇ ਗੁਰੂ ਦਰੋਣਾ ਦੇ, ਕੌਣ ਅੜਨ ਰਣ ਅੰਦਰ ਜੋਧੇ ਚੌਦਾਂ ਪਾਉਣਾ ਦੇ।
ਕਹਿੰਦੇ ਚੰਦਰ ਬਸ ਕੁਲ ਸਾਡੀ ਕਾਰਜ ਪਰ ਉਪਕਾਰੀ ਦਾ, ਕਾਰਜ ਪਰ ਉਪਕਾਰੀ ਦਾ, ਕੱਟਿਆ ਧੁਰੋਂ ਬਰੰਟ ਆ ਗਿਆ ਜਿੰਦ ਤੁਮਾਰੀ ਦਾ।
ਕਹਿੰਦਾ ਕਿਉਂ ਛੇੜ ਲਈ ਆਫਤ ਇਹਦਾ ਭੇਤ ਨਹੀਂ ਰਗਦਾ, ਜਰਾ ਸੰਧ ਸਿਸੁਪਾਲ ਸੂਰਮਾ ਕਾਲ ਨੇਮ ਲੱਗਦਾ।
ਓ ਖੜੀ ਸਾਹਮਣੇ ਮੌਤ ਵੱਜ ਗਿਆ ਬਿਗਲ ਤਿਆਰੀ ਦਾ, ਵੱਜ ਗਿਆ ਬਿਗਲ ਤਿਆਰੀ ਦਾ, ਕੱਟਿਆ ਧੁਰੋਂ ਬਰੰਟ ਆ ਗਿਆ ਜਿੰਦ ਤੁਮਾਰੀ ਦਾ।
ਉਹਨੇ ਦਿੱਤਾ ਧਰਤ ਪਛਾੜ ਧੌਣ ਤੇ ਗੋਡਾ ਜਦ ਧਰਿਆ, ਧੌਣ ਤੇ ਗੋਡਾ ਜਦ ਧਰਿਆ, ਮਾਰੀ ਧੌਲ ਸਹਾਰ ਸੂਰਮਾ ਗੁੱਸੇ ਦਾ ਭਰਿਆ।
ਓ ਆ ਗਏ ਦਸਤੀ ਕਾਗਜ਼ ਰੂਕਾ ਕਾਲ ਮਜਾਰੀ ਦਾ, ਓਏ ਰੂਕਾ ਕਾਲ ਮਜਾਰੀ ਦਾ, ਕਟਿਆ ਧੁਰੋਂ ਬਰੰਟ ਆ ਗਿਆ ਜਿੰਦ ਤੁਮਾਰੀ ਦਾ।
ਕਹਿੰਦਾ ਪ੍ਰਾਣ ਪਖੇਰੂ ਉੱਡ ਗਏ ਰਸਤੇ ਜੰਪੁਰ ਦੇ ਪਾਤਾ, ਸਿੰਧੂ ਬਣਦਾ ਹਾਲ ਭਾਲ ਕੇ ਸੰਗਤ ਮੇਂਗਾਤਾ।
ਓ ਲਿਖੂ ਪਾਰਥ ਪਰਸੰਗ, ਹੋ ਲਿਖ ਪਾਰਥ ਪਰਸੰਗ ਮਦਨ ਗਿਰਦਾਸ ਮੁਰਾਰੀ ਦਾ, ਮਦਨ ਗਿਰਦਾਸ ਮੁਰਾਰੀ ਦਾ। ਕਟਿਆ ਧੁਰੋਂ ਬਰੰਟ ਆ ਗਿਆ ਜਿੰਦ ਤੁਮਾਰੀ ਦਾ।
ਸਾਰੀ ਸੰਗਤ ਗੱਜ ਕੇ ਆਖੋ ਸ਼ੰਕਰ ਭਗਵਾਨ ਕੀ ਜੈ। ਲੈ ਵੀ ਪਿਆਰਿਓ, ਕਹਿੰਦੇ ਜਦੋਂ ਕੱਸ ਕੇ ਨਾ ਮਾਰੀ ਧੌਲ ਦੈਂਤ ਨੇ ਭੀਮ ਦੇ, ਭੀਮ ਕਹਿੰਦਾ ਉਵੇਂ ਜਿਵੇਂ ਖੜਾ ਰਿਹਾ ਡਿੱਗਿਆ ਨੀ। ਭੀਮ ਕਹਿੰਦਾ ਕਹਿੰਦਾ ਓਏ ਪੋਲਾ ਜਿਹਾ ਹੱਥ ਕਿਉਂ ਕਰਦਾ? ਦੈਂਤ ਨੂੰ ਕਹਿੰਦਾ ਭੀਮ ਦੈਂਤ ਨੂੰ ਕਹਿੰਦਾ ਪੋਲਾ ਜਿਹਾ ਹੱਥ ਕਿਉਂ ਕਰਦਾ, ਦੱਬ ਕੇ ਮਾਰਗਾ। ਦੈਂਤ ਦੇ ਤਾਂ ਥਾਈਂ ਗਈਆਂ, ਸੱਤੇ ਸੋਧਾ ਭੁੱਲ ਗਿਆ। ਮਨਾ ਮੇਰਾ ਤਾਂ ਪੱਥਰ ਦੇ ਵਿੱਚ ਵੀ ਜੇ ਮੈਂ ਮੁੱਕਾ ਮਾਰਦਾ ਪੱਥਰ ਨੂੰ ਵੀ ਟੁਕੜੇ ਟੁਕੜੇ ਕਰ ਦਿੰਨਾ, ਇਹ ਮੇਰੇ ਧੌਲ ਨੂੰ ਕਹਿੰਦਾ ਪੋਲਾ ਜਿਹਾ ਕਿਉਂ ਮਾਰਦਾ? ਇਹ ਬੰਦਾ ਇੱਕ ਬੱਜਰ ਹੈ। ਦੈਂਤ ਦੇ ਹੋਸ਼ ਉੱਡ ਗਏ, ਹੁਣ ਯੁੱਧ ਹੁੰਦਾ ਹੈ। ਭੀਮ ਕਹਿੰਦਾ ਓਏ ਓਏ ਰਾਖਸ਼ਾ, ਚੰਦਰਵੰਸ਼ੀ ਕੁਲ ਹੈ ਸਾਡੀ, ਭੀਸ਼ਮ ਜੀ ਦੇ ਪੋਤਿਆਂ, ਗੁਰੂ ਦਰੋਣ ਦੇ ਚੇਲੇ ਆ, ਚੌਦਾਂ ਭਵਨ ਦੇ ਵਿੱਚ ਨੌ ਖੰਡ ਦੇ ਵਿੱਚ ਇਹੋ ਜਿਹਾ ਮਾਂ ਨੇ ਮਰਦ ਕਿਹੜਾ ਜੰਮਿਆ ਜਿਹੜਾ ਸਾਡੇ ਸਾਹਮਣੇ ਰਣ ਭੂਮੀ ਦੇ ਵਿੱਚ ਖੜ ਜੇ? ਤੂੰ ਕਿਹੜੇ ਬਾਗ ਦੀ ਮੂਲੀ ਐ? ਪਿਆਰਿਓ, ਦੈਂਤ ਦੀ ਫਿਰ ਗੁੱਸੇ ਚ ਆ ਕੇ ਭੀਮ ਨੇ ਫੜ ਕੇ ਧੌਣ ਮਰੋੜ ਕੇ ਮੁਰਗੇ ਵਾਂਗੂ ਜ਼ਮੀਨ ਦੇ ਉੱਤੇ ਪੜਕ ਕੇ ਛੱਡਤਾ, ਖਤਮ ਕਰਤਾ ਦੈਂਤ ਨੂੰ। ਨਿਤ ਨਿਤ ਦੀ ਜਿਹੜਾ ਕਲੇਸ਼ ਤੀ ਮੁਕਾਤਾ। ਗੁਲਗੁਲੇ ਤਾਂ ਭੀਮ ਛਕ ਗਿਆ, ਗੁਲਗੁਲੇ ਛਕ ਕੇ ਹੋ ਗਿਆ ਆਨੰਦ। ਮਾਰ ਕੇ ਰਾਖਸ਼ ਨੂੰ ਭੀਮ ਘਰੇ ਆ ਗਿਆ। ਜਦੋਂ ਭਾਈਆਂ ਕੋਲੇ ਆਇਆ ਫਿਰ ਭਾਈਆਂ ਦੇ ਹੌਸਲੇ ਬੁਲੰਦ ਹੋ ਗਏ। ਕਹਿੰਦੇ ਬਾਈ ਰਾਖਸ਼ ਦਾ ਕੀ ਹਾਲ ਹੈ, ਦੈਂਤ ਦਾ ਕੀ ਹਾਲ ਹੈ? ਭੀਮ ਕਹਿੰਦਾ ਦਸਹਿਰਾ ਪੂਜਦਾ ਕਰਿਆ ਰੋਜ਼ ਦਾ, ਕਹਿੰਦਾ ਕਿਸੇ ਨੂੰ ਨਹੀਂ ਹੁਣ ਮੁਰਗਾ, ਕਿਸੇ ਨੂੰ ਨਹੀਂ ਹੁਣ ਬੱਕਰਾ ਤੇ ਮਨੁੱਖ ਦੇਣਾ ਪਊਗਾ, ਬਸ ਖਤਮ ਹੈ ਬਾਜੀ। ਪੰਡਤਾਂ ਨੇ ਵੀ ਸ਼ੁਕਰ ਮਨਾਇਆ, ਸਾਰੇ ਰਾਜ ਦੇ ਵਿੱਚ ਖੁਸ਼ੀ ਫੈਲ ਗਈ। ਜਿਹੜਾ ਰਾਜਾ ਇਹ ਦੇਸ਼ ਨੂੰ ਸ਼ਹਿਰ ਨੂੰ ਛੱਡ ਕੇ ਵਗ ਗਿਆ ਸੀ, ਦੈਂਤ ਮਰੇ ਦੀ ਖਬਰ ਸੁਣ ਕੇ ਰਾਜਾ ਵੀ ਆ ਗਿਆ, ਕਚਹਿਰੀ ਲੱਗ ਗਈ। ਭੀਮ ਨੂੰ ਫਿਰ ਉੱਥੇ ਬੁਲਾਇਆ ਗਿਆ, ਪਰ ਇਹਨਾਂ ਨੇ ਆਪਦਾ ਇਹ ਨਹੀਂ ਦੱਸਿਆ ਵੀ ਅਸੀਂ ਮਹਾਰਾਜਾ ਪਾਂਡੋ ਦੇ ਪੁੱਤਰਾਂ। ਇੱਥੇ ਸਮਾਂ ਬਤੀਤ ਕਰਕੇ ਪਿਆਰਿਓ ਫਿਰ ਵੇਦ ਵਿਆਸ ਜੀ ਇਹਨਾਂ ਨੂੰ ਮਿਲੇ। ਕਹਿੰਦੇ ਅੱਜ ਤੋਂ ਭਿਕਸ਼ਾ ਨੂੰ ਨਹੀਂ ਜਾਣਾ। ਵੇਦ ਵਿਆਸ ਜੀ ਕਹਿੰਦੇ ਮਹਾਰਾਜਾ ਵਿਰਾਟ ਦੀ ਲੜਕੀ ਦੀ ਦਾ ਸਵੰਬਰ ਰਚਿਆ ਹੋਇਆ ਹੈ, ਪਾਂਡਵੋ ਤੁਸੀਂ ਵਿਰਾਟ ਦੀ ਨਗਰੀ ਨੂੰ ਤੁਰ ਜਾਓ। ਹੁਣ ਇੱਥੋਂ ਫੇਰ ਪਾਂਡਵ ਬਰਾਤ ਦੀ ਬਰਾਟ ਦੀ ਨਗਰੀ ਨੂੰ ਜਾ ਕੇ ਫਿਰ ਇਹਨਾਂ ਨੇ ਦਰੋਪਤਾ ਵਿਆਹੀ ਹੈ। ਇਹ ਇਤਿਹਾਸ ਮਹਾਂਭਾਰਤ ਦਾ ਸਿੰਧੂ ਵਨ ਦਾ ਇਹ ਹਵਾਲਾ ਹੈ। ਇਹ ਜਿਹੜਾ ਨਗਰੀ ਹੈ ਨਾ, ਚੱਕਰਾ ਨਗਰੀ ਸਿੰਧੂ ਵਨ ਦੇ ਵਿੱਚ ਵਸਦੀ ਸੀ, ਉਹਦਾ ਜਿਹੜਾ ਹਵਾਲਾ ਹੈ ਇਹ ਸੰਗਤ ਦੇ ਅੱਗੇ ਅਸੀਂ ਰੱਖਿਆ ਹੈ। ਤੇ ਕੋਈ ਬੋਲਦਾ ਤਾਂ ਭੁੱਲ ਚੁੱਕ ਉਹਦੀ ਮਾਫੀ ਮੰਗਾਂਗੇ। ਇਹ ਜਿਹੜੀਆਂ ਸਾਡੀਆਂ ਕੈਸਟਾਂ ਕਰਦੇ ਨੇ ਇਹ ਸੁਭਾਸ਼ ਚੰਦ ਜੀ ਛਾਜਲੀ ਵਾਲੇ, ਸ਼ਰਮਾ ਜੀ, ਸੁਭਾਸ਼ ਚੰਦ ਸ਼ਰਮਾ ਜੀ ਛਾਜਲੀ ਵਾਲੇ, ਇਹਨਾਂ ਦੇ ਕੋਲੇ ਸਾਡੇ ਪਹਿਲੇ ਵੀ ਇਤਿਹਾਸ। ਹੁਣ ਜਿਹੜੇ ਅਸੀਂ ਜਿੰਨੀ ਵੀ ਕਵਿਤਾ ਹੁਣ ਇਹਦੇ ਕੋਲੇ ਰਿਲੀਜ਼ ਕਰਾਵਾਂਗੇ, ਜਿੰਨੀ ਸਾਡੀ ਭਰਾਈ ਜਾਊਗੀ, ਸਾਰੀ ਸਾਡੀ ਨਵੀਂ ਕਵਿਤਾ ਹੋਊਗੀ, ਪੁਰਾਣੀ ਕੋਈ ਕਵਿਤਾ ਨਹੀਂ ਹੋਊਗੀ। ਐਦੂ ਬਾਅਦ ਜਿਹੜੀ ਸਾਡੀ ਕਵਿਤਾ ਹੁਣ ਆਊਗੀ, ਉਹ ਆਊਗੀ ਸਤੀ ਸਾਵਿਤਰੀ। ਐਨਾ ਕਹਿੰਦੇ ਖੇਮਾ ਦੇ ਜਾਚਕਾਂ। ਇਹ ਜਥਾ ਪਿੰਡ ਜਿਉਣੇ ਵਾਲੇ ਮੌੜ ਤੇ ਸਾਡੇ ਗਿਆਨ ਚੰਦ ਜੀ ਰੰਗੜਿਆਲ ਤੇ ਰਘਵੀਰ ਚੰਦ ਜੀ ਇਹ ਵੀ ਰੰਗੜਿਆਲ, ਦੋਏ ਸਕੇ ਭਾਈ ਨੇ, ਦੋਏ ਵੈਦ ਨੇ, ਪਰਮ ਵੈਦ। ਇਹਨਾਂ ਦੇ ਕੋਲੇ ਦੂਰੋਂ ਦੂਰੋਂ ਅੰਮ੍ਰਿਤਸਰ ਤੱਕ ਦੇ ਮਰੀਜ਼ ਆਉਂਦੇ ਨੇ ਤੇ ਜਿਹੜੇ ਰਾਜੀ ਹੋ ਕੇ ਜਾਂਦੇ ਨੇ। ਇਹ ਸਾਡਾ ਜਥਾ ਹੈ ਮੌੜਾ ਵਾਲਾ ਤੇ ਸੰਤ ਮਦਨ ਗਿਰਦਾਸ ਦਾ ਨਾਂ ਹੈ। ਇੰਨਾ ਕਹਿੰਦੇ ਖੇਮਾ ਦੇ ਜਾਚਕਾਂ, ਬੋਲ ਸ਼ੰਕਰ ਭਗਵਾਨ ਕੀ ਜੈ।